ਪਿਛਲੇ ਦਿਨਾਂ 'ਚ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਵੱਲੋਂ ਯੁੱਧ ਨਸ਼ੇ ਵਿਰੁੱਧ ਛੇੜਿਆ ਗਿਆ। ਇਹ ਯੁੱਧ ਕਾਬਲੇ ਤਾਰੀਫ ਹੈ। ਇਹ ਯੁੱਧ ਜੇ ਸਫਲ ਹੋ ਜਾਂਦਾ ਹੈ, ਸਕਸੈਸ ਹੋ ਜਾਂਦਾ ਹੈ, ਤੇ ਪੰਜਾਬੀਆਂ ਲਈ ਵੱਡਾ ਵਰਦਾਨ ਹੈ। ਮੁੱਖ ਮੰਤਰੀ ਸਾਹਿਬ ਦਾ ਇਹ ਯੁੱਧ ਜੇ ਉਹ ਕਾਮਯਾਬ ਬਣਾ ਜਾਣ ਤਾਂ ਪੰਜਾਬ ਦਾ ਭਾਵੇਂ ਹੋਰ ਕੋਈ ਕੰਮ ਨਾ ਹੋਵੇ, ਲੋਕ ਉਹਨਾਂ ਨੂੰ ਹੱਥਾਂ ਤੇ ਚੁੱਕ ਲੈਣਗੇ, ਇਸ ਵਿੱਚ ਕੋਈ ਸ਼ੱਕ ਨਹੀਂ ਹੈ। ਪੰਜਾਬ ਦੇ ਵਿੱਚ ਨਸ਼ੇ ਦਾ ਕਿੰਨਾ ਬੁਰਾ ਹਾਲ ਹੈ, ਇਸ ਦਾ ਅੰਦਾਜ਼ਾ ਲਾਉਣਾ ਬਹੁਤ ਔਖਾ ਹੈ। ਨਸ਼ਾ ਮੁੰਡਿਆਂ ਤੋਂ ਤੁਰ ਕੇ ਕੁੜੀਆਂ ਦੇ ਹੱਡਾਂ ਵਿੱਚ ਵੀ ਰਚ ਗਿਆ। ਜਿਹੜੀਆਂ ਨੌਜਵਾਨ ਭਰ ਜੋਬਨ ਮੁਟਿਆਰਾਂ ਦੇ ਹੱਡਾਂ ਵਿੱਚ, ਲਹੂ ਵਿੱਚ ਨਸ਼ਾ ਰਚ ਗਿਆ, ਉਹਨਾਂ ਨੇ ਆਪਣੀ ਪੰਜਾਬੀ ਵਿਰਾਸਤ ਦੇ ਇਤਿਹਾਸ ਅਨੁਸਾਰ ਜ਼ਿੰਦਗੀ ਜਿਉਣੀ ਵਿਸਾਰ ਕੇ ਆਪਣੀ ਜ਼ਿੰਦਗੀ ਨੂੰ ਨਰਕ ਬਣਾ ਲਿਆ। ਉਹਨਾਂ ਨੂੰ ਲੋਕਾਂ ਨੇ ਨਸ਼ੇ ਦੀ ਆੜ ਹੇਠ ਜਿੱਥੇ ਮਾਨਸਿਕ ਤੌਰ ਤੇ, ਜਿਸਮਾਨੀ ਤੌਰ ਤੇ ਤੰਗ ਪਰੇਸ਼ਾਨ ਕੀਤਾ, ਆਪਣੇ ਹਿੱਤਾਂ ਲਈ, ਆਪਣੇ ਆਨੰਦ ਲਈ ਵਰਤਿਆ, ਉੱਥੇ ਸਮਾਜਿਕ ਤਾਣਾ ਬਾਣਾ ਵੀ ਖਰਾਬ ਹੁੰਦਾ ਨਜ਼ਰ ਆ ਰਿਹਾ। ਪੰਜਾਬ ਸਾਡਾ ਮਾਨ ਮੱਤਾ ਪੰਜਾਬ, ਗੁਰੂਆਂ ਪੀਰਾਂ ਦੀ ਧਰਤੀ, ਜਿੱਥੇ ਮੁਟਿਆਰਾਂ ਤੇ ਗੱਭਰੂਆਂ ਦੀ ਗੱਲ ਦੁਨੀਆ ਭਰ 'ਚ ਚੱਲਦੀ ਸੀ, ਅੱਜ ਉੱਥੇ ਲੋਕ ਉੱਡਦਾ ਪੰਜਾਬ, ਨਸ਼ੇ 'ਚ ਡੁੱਬਿਆ ਪੰਜਾਬ, ਪੰਜਾਬ ਦਾ ਬੁਰਾ ਹਾਲ ਜਿਹੀਆਂ ਗੱਲਾਂ ਕਰ ਕਰਕੇ ਰੋਜ਼ ਨਵੀਆਂ ਕਹਾਣੀਆਂ ਸੁਣਾ ਰਹੇ ਨੇ। ਹਾਲ 'ਚ ਹੀ ਇੱਕ ਬਠਿੰਡੇ ਤੋਂ ਖਬਰ ਆਈ ਹੈ, ਅਮਨਦੀਪ ਕੌਰ ਪੁਲਿਸ ਦੀ ਮਹਿਲਾ ਕਾਂਸਟੇਬਲ, ਉਹਦੇ ਕੋਲੋਂ ਹੈਰੋਇਨ ਫੜੀ ਗਈ ਹੈ। ਉਸ ਦੀ ਹੈਰੋਇਨ ਫੜੀ ਜਾਣ ਤੋਂ ਬਾਅਦ ਉਸ ਤੋਂ ਤੰਗ ਪਰੇਸ਼ਾਨ ਇੱਕ ਪੀੜਤ ਔਰਤ ਆਪਣੇ ਪਤੀ ਨਾਲ ਉਹਦੇ ਰਿਲੇਸ਼ਨ 'ਚ ਰਹਿਣ ਦੀ ਗੱਲ ਸੁਣਾ ਰਹੀ ਹੈ। ਉਹ ਉਹਦੀ ਸੰਪਤੀ, ਪ੍ਰਾਪਰਟੀ, ਜਾਇਦਾਦ ਦੀਆਂ ਕਹਾਣੀਆਂ ਸੁਣਾ ਰਹੀ ਹੈ। ਉਹ ਕਿੰਨੀ ਪਰੇਸ਼ਾਨ ਹੋਵੇਗੀ, ਸਾਡੇ ਸਮਾਜ 'ਚ ਕਿੰਨੀ ਵੱਡੀ ਸੱਟ ਆ ਉਸ ਨੂੰ, ਉਸ ਦੀ ਜ਼ਿੰਦਗੀ ਤੇ ਕਿੰਨਾ ਵੱਡਾ ਇਹਨੇ ਕਹਿਰ ਖੜਾ ਕੀਤਾ ਕਿ ਉਹ ਵਿਚਾਰੀ ਅੱਜ ਇਹਦੇ ਫਸ ਜਾਣ ਤੇ ਟੀਵੀ ਚੈਨਲਾਂ ਤੇ ਆ ਕੇ, YouTube ਚੈਨਲਾਂ ਤੇ ਆ ਕੇ ਆਪਣੇ ਦੁੱਖ, ਦਰਦ ਤੇ ਪੀੜ ਨੂੰ ਦੱਸ ਰਹੀ ਹੈ। ਇਹ ਪੁਲਿਸ ਦੀ ਵਰਦੀ ਵਿੱਚ ਕਿਸੇ ਤੋਂ ਹੈਰੋਇਨ ਦਾ ਫੜੇ ਜਾਣਾ ਕੀ ਪੰਜਾਬ 'ਚ ਕੋਈ ਨਿੱਕੀ ਗੱਲ ਆ? ਬਿਲਕੁਲ ਨਿੱਕੀ ਗੱਲ ਨਹੀਂ, ਬਹੁਤ ਵੱਡੀ ਗੱਲ ਆ। ਇਹ ਮੁੱਖ ਮੰਤਰੀ ਸਾਹਿਬ ਦਾ ਯੁੱਧ ਨਸ਼ੇ ਦੇ ਵਿਰੁੱਧ ਕਾਮਯਾਬ ਬਣਾਉਣ ਲਈ ਮੁੱਖ ਮੰਤਰੀ ਸਾਹਿਬ ਨੂੰ ਥੋੜਾ ਜਿਹਾ ਧਿਆਨ ਅਜਿਹੇ ਪੁਲਿਸ ਮੁਲਾਜ਼ਮਾਂ ਵੱਲ ਜ਼ਰੂਰ ਦੇਣਾ ਹੋਵੇਗਾ, ਜਿਨ੍ਹਾਂ ਦੀ ਤਨਖਾਹ ਨਾਲੋਂ ਕਿਤੇ ਵੱਧ ਪ੍ਰਾਪਰਟੀਆਂ, ਉਹ ਵੀ ਲਗਭਗ ਚਿੱਟੇ ਵਰਗੇ ਨਸ਼ੇ ਨੂੰ ਵੇਚਣ ਦੀ ਸ਼ਹਿ ਦੇ ਕੇ ਹੀ ਬਣੀਆਂ ਹੋਣ ਜਾਂ ਵੇਚ ਕੇ ਬਣੀਆਂ ਹੋਣ, ਉਹਨਾਂ ਦੇ ਘਰਾਂ ਤੱਕ ਮੁੱਖ ਮੰਤਰੀ ਦਾ ਬੁਲਡੋਜ਼ਰ ਕਦੋਂ ਪੁੱਜੇਗਾ, ਇਹ ਸਾਰੇ ਉਡੀਕ ਰਹੇ ਹਨ। ਪੰਜਾਬ 'ਚ ਅਜਿਹੇ ਬਹੁਤ ਜੀਓ ਰੈਂਕ ਦੇ ਲੋਕ ਮਿਲ ਜਾਣਗੇ ਜਿਨ੍ਹਾਂ ਨੇ ਇਸ ਕਾਰੋਬਾਰ ਨੂੰ, ਗੋਰਖ ਧੰਦੇ ਨੂੰ ਆਪਣੇ ਅਮੀਰ ਹੋਣ ਲਈ ਵਰਤਿਆ। ਭਾਵੇਂ ਉਹਨਾਂ ਦੀਆਂ ਅੱਖਾਂ ਸਾਹਮਣੇ ਉਹ ਕਈ ਮਾਵਾਂ ਬਿਲਕਦੀਆਂ ਵੀ ਨਜ਼ਰ ਆਉਂਦੀਆਂ ਹੋਣਗੀਆਂ ਜਿਨ੍ਹਾਂ ਦੇ ਪੁੱਤ ਚਿੱਟੇ ਨੇ ਖਾ ਲਏ, ਜਿਨ੍ਹਾਂ ਦੇ ਘਰਾਂ ਦੇ ਚਿਰਾਗ ਚਿੱਟੇ ਨੇ ਬੁਝਾ ਦਿੱਤੇ, ਜਿਨ੍ਹਾਂ ਦੇ ਘਰਾਂ ਦਾ ਦਰਦ ਦੁੱਖ ਚਿੱਟੇ ਨੇ ਹਾਲੋਂ ਬੇਹਾਲ ਕਰ ਦਿੱਤਾ। ਉਹਨਾਂ ਦੀ ਵਿਥਿਆ ਸੁਣਨ ਵਾਲੇ ਦੇ ਵੀ ਰੌਂਗਟੇ ਖੜੇ ਹੋ ਜਾਂਦੇ ਨੇ। ਪਰ ਖਾਕੀ ਵਰਦੀ ਵਿੱਚ ਇਹ ਕਾਰੋਬਾਰ ਚਲਾਉਣ ਵਾਲੇ ਬੰਦਿਆਂ ਨੂੰ ਉਹਨਾਂ ਤੇ ਰਤਾ ਤਰਸ ਨਹੀਂ ਆਇਆ। ਅਜਿਹੀਆਂ ਮਾਵਾਂ ਨੂੰ ਉਹਨਾਂ ਰਾਠਾਂ ਦੇ ਠੁੱਡੇ ਸਹਿਣੇ ਪਏ। ਮਾਵਾਂ ਨੂੰ ਇਨਸਾਫ ਦੇਣ ਤੋਂ ਉਹ ਅਸਮਰੱਥ ਰਹੇ। ਭਾਵੇਂ ਇਹਨਾਂ ਦੇ ਮੋਢੇ ਤੇ ਲੱਗੀ ਲਾਲ ਤੇ ਨੀਲੀ ਫੀਤੀ ਇਹ ਦਰਸਾਉਂਦੀ ਹੈ ਕਿ ਲੈਨਨ ਦੇ ਹੱਕਾਂ ਵਾਲਾ ਰੰਗ ਇਹਨਾਂ ਦੇ ਮੋਢੇ ਉੱਪਰ ਸੱਜਿਆ ਹੈ, ਕਿ ਇਹਨਾਂ ਦੀ ਜਿਵੇਂ ਜਿੰਮਾ ਤੇ ਡਿਊਟੀ ਬਣਦੀ ਹੈ ਕਿ ਲੋਕਾਂ ਨੂੰ ਹੱਕ, ਲੋਕਾਂ ਦੇ ਹੱਕ ਲੋਕਾਂ ਨੂੰ ਦਿਵਾਉਣ, ਖੁੱਸੇ ਹੋਏ ਲੋਕਾਂ ਦੇ ਹੱਕਾਂ ਲਈ ਉਹਨਾਂ ਨੂੰ ਲੜਨਾ ਸਿਖਾਉਣ ਤੇ ਉਹਨਾਂ ਦੀ ਮਦਦ ਕਰਨ। ਨੀਲਾ ਰੰਗ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਖਾਲਸਾ ਪੰਥ ਆਪਣੀ ਫੌਜ ਦਾ ਰੰਗ, ਨਿਆਂ ਵਾਲਾ ਰੰਗ ਚੁਣਿਆ ਸੀ, ਜਿਹਨੂੰ ਕਿਤੋਂ ਵੀ ਨਿਆਂ ਨਹੀਂ ਮਿਲਦਾ। ਗੁਰੂ ਸਾਹਿਬ ਜੀ ਨੇ ਖਾਲਸਾ ਪੰਥ ਉਸ ਲਈ ਸਿਰਜਿਆ ਸੀ, ਤਾਂ ਉਹ ਨਿਆਂ ਦੇ ਰੰਗ ਦੀ ਨੀਲੀ ਫੀਤੀ ਵੀ ਇਹਨਾਂ ਦੇ ਮੋਢੇ ਦੇ ਉੱਪਰ ਹੈ। ਪਰ ਕੁਝ ਕੁ ਨੂੰ ਛੱਡ ਕੇ ਜ਼ਿਆਦਾ ਗਿਣਤੀ ਵਿੱਚ ਅਜਿਹੇ ਜੀਓ ਰੈਂਕ ਦੇ ਅਧਿਕਾਰੀ ਬੜੇ ਨੇ ਜਿਨ੍ਹਾਂ ਨੇ ਚਿੱਟੇ ਤੋਂ ਆਪਣੀ ਦੌਲਤ ਦੇ ਢੇਰ ਵੱਡੇ ਕਰ ਲਏ, ਹੱਕ ਤੇ ਨਿਆਂ ਦੀ ਗੱਲ ਨੂੰ ਉਹ ਭੁੱਲ ਗਏ। ਪਤਾ ਨਹੀਂ ਕਿਉਂ ਉਹ ਮੁੱਖ ਮੰਤਰੀ ਸਾਹਿਬ ਦੇ ਧਿਆਨ ਵਿੱਚ ਨਹੀਂ ਆ ਰਹੇ। ਇਸ ਗੋਰਖ ਧੰਦੇ ਵਿੱਚ ਜਿਨ੍ਹਾਂ ਖਾਕੀ ਵਰਦੀ ਵਾਲਿਆਂ ਦੇ ਦੌਲਤਾਂ ਦੇ ਢੇਰ ਵੱਡੇ ਹੋਏ ਨੇ, ਉਹਨਾਂ ਵਿੱਚ ਰਾਜਜੀਤ ਹੁੰਦਲ ਜਿਹੜੇ ਐਸਐਸਪੀ ਤਰਨਤਾਰਨ ਰਹੇ ਨੇ, ਉਹਨਾਂ ਦਾ ਨਾਮ ਵੀ ਬੋਲਦਾ ਆ। ਉਹਨਾਂ ਦੇ ਘਰ ਤੱਕ ਹਲੇ ਪੰਜਾਬ ਸਰਕਾਰ ਦਾ ਬੁਲਡੋਜ਼ਰ ਪੁੱਜਿਆ ਨਹੀਂ, ਪੁੱਜਣ ਤੇ ਕਿੰਨੀ ਦੇਰ ਲੱਗੇਗੀ ਇਸ ਨੂੰ ਲੋਕ ਉਡੀਕ ਰਹੇ ਹਨ। ਹੋਰ ਤਾਂ ਹੋਰ ਮੈਂ ਮੁੱਖ ਮੰਤਰੀ ਸਾਹਿਬ ਦੇ ਧਿਆਨ ਵਿੱਚ ਇਹ ਵੀ ਲਿਆਉਣਾ ਚਾਹੁੰਦਾ ਹਾਂ, ਤੁਹਾਡੇ ਐਮਐਲਏ ਸਾਹਿਬਾਨ, ਤੁਹਾਡੇ ਪਾਰਟੀ ਦੇ ਨੇਤਾ ਅਜਿਹੇ ਬੜੇ ਨੇ ਜਿਨ੍ਹਾਂ ਨੇ ਡੀਐਸਪੀ ਆਪਣੇ ਹਲਕਿਆਂ ਵਿੱਚ ਲਵਾਏ ਨੇ। ਤੁਹਾਡੀ ਤਿੰਨ ਸਾਲ ਦੀ ਸਰਕਾਰ ਵਿੱਚ ਉਹ ਡੀਐਸਪੀ ਫਿਕਸ ਨੇ, ਉਹ ਬਦਲੇ ਨਹੀਂ, ਨਾ ਉਹਨਾਂ ਨੂੰ ਕੋਈ ਬਦਲ ਸਕਦਾ। ਪਰ ਉਹਨਾਂ ਨੂੰ ਚਿੱਟਾ ਵਿਕਣ ਦੀਆਂ ਲਿਸਟਾਂ ਲੋਕਾਂ ਵੱਲੋਂ ਭੇਜੇ ਜਾਣ ਤੇ ਵੀ ਹੋਇਆ ਕੁਛ ਨਹੀਂ, ਕੀਤਾ ਕੁਝ ਨਹੀਂ। ਬੜੇ ਅਮੀਰ ਹੋ ਗਏ ਡੀਐਸਪੀ ਉਹ। ਤਿੰਨਾਂ ਸਾਲਾਂ ਵਿੱਚ ਇੱਕ ਸਬ ਡਿਵੀਜ਼ਨ ਚੋਂ ਜੇ ਅੰਦਾਜ਼ਾ ਲਾਈਏ ਇਕੱਠੀ ਕੀਤੀ ਦੌਲਤ ਦਾ, ਮੁੱਖ ਮੰਤਰੀ ਸਾਹਿਬ ਤੁਸੀਂ ਅੰਦਾਜ਼ਾ ਨਹੀਂ ਲਾ ਸਕਦੇ। ਪਰ ਉਹ ਕਿਉਂ ਉੱਥੇ ਟਿਕੇ ਨੇ, ਜਾਂ ਤਿੰਨ ਸਾਲ ਦਾ ਉਹਨਾਂ ਦਾ ਸਮਾਂ ਕਿਉਂ ਤੁਹਾਡੇ ਤੱਕ ਪੀੜ ਨਹੀਂ ਪਹੁੰਚੀ? ਜੇ ਪਹੁੰਚਦੀ ਹੈ, ਉਹਨਾਂ ਨੂੰ ਤੁਹਾਡੇ ਵਿਧਾਇਕ ਕਿਵੇਂ ਰੋਕ ਲੈਂਦੇ ਨੇ? ਇਹ ਆਪਣੇ ਆਪ 'ਚ ਇੱਕ ਸਵਾਲ ਹੈ। ਤੁਹਾਡਾ ਯੁੱਧ ਨਸ਼ੇ ਦੇ ਵਿਰੁੱਧ ਚੱਲ ਰਿਹਾ ਹੈ, ਉਸ ਯੁੱਧ ਨੂੰ ਕਾਮਯਾਬ ਕਰਨ ਲਈ ਇਹ ਖਾਕੀ ਵਰਦੀ ਵਿਚਲੀਆਂ ਕਾਲੀਆਂ ਭੇਡਾਂ ਦਾ ਹੱਲ ਕਰਨਾ ਤੁਹਾਡਾ ਜ਼ਿੰਮਾ ਬਣਦਾ ਹੈ। ਤੁਹਾਨੂੰ ਇਸ ਲਈ ਸੰਜੀਦਗੀ ਵਿਖਾਉਣ ਦੀ ਲੋੜ ਹੈ। ਮੇਰੇ ਪਿਆਰੇ ਮੁੱਖ ਮੰਤਰੀ ਸਾਹਿਬ, ਪੰਜਾਬ ਕੁਰਲਾ ਰਿਹਾ, ਪੰਜਾਬ ਦੀ ਪੀੜ ਝੱਲੀ ਨਹੀਂ ਜਾਂਦੀ, ਪੰਜਾਬ ਦੀ ਪੀੜ ਵੇਖੀ ਨਹੀਂ ਜਾਂਦੀ। ਮੈਂ ਰੋਜ਼ ਪੰਜਾਬ 'ਚ ਘੁੰਮਦਿਆਂ ਫਿਰਦਿਆਂ ਵੇਖਦਿਆਂ ਜਦੋਂ ਤੱਕਦਾ ਕਿ ਇੱਕ ਵੀਹ ਸਾਲ ਪਹਿਲਾਂ ਕਿਸੇ ਔਰਤ ਦਾ ਪਤੀ ਚਿੱਟੇ ਨਾਲ ਮਰ ਗਿਆ ਸੀ। ਉਸਨੇ ਵਿਡੋ ਹਾਲਤ ਵਿੱਚ ਆਪਣਾ ਦਿਮਾਗੀ ਸੰਤੁਲਨ ਗਵਾਚੇ ਹੋਏ ਹੋਣ ਦੇ ਬਾਵਜੂਦ ਵੀ ਆਪਣੇ ਪੁੱਤਰ ਨੂੰ ਮਸਾਂ ਪਾਲਿਆ, ਵੱਡਾ ਕੀਤਾ, ਜਵਾਨ ਕੀਤਾ, ਕੰਮਕਾਰ ਸਿਖਾਇਆ, ਕੰਮ ਤੇ ਲਾਇਆ। ਜਦੋਂ ਉਹ ਰੋਟੀ ਕਮਾਉਣ ਲੱਗਾ, ਉਹ ਵੀ ਚਿੱਟੇ ਦੇ ਚੁੰਗਲ ਵਿੱਚ ਫਸ ਗਿਆ ਤੇ ਉਹ ਵੀ ਚਿੱਟੇ ਦੇ ਰਾਹੀਂ ਮੌਤ ਦੇ ਮੂੰਹ ਵਿੱਚ ਚਲਾ ਗਿਆ। ਉਸ ਮਾਂ ਦੀ ਪੀੜ ਜਦੋਂ ਕਿਸੇ ਦੇ ਕੰਨਾਂ ਤੱਕ ਪੁੱਜਦੀ ਹੈ ਤਾਂ ਉਹ ਸੁਣਨ ਵਾਲੇ ਦੇ ਕੰਨ ਫਟਣ ਨੂੰ ਤਿਆਰ ਹੋ ਜਾਂਦੇ ਹਨ, ਪਰ ਖਾਕੀ ਵਰਦੀ ਵਾਲੇ ਇਹ ਸਭ ਕੁਝ ਅੱਖਾਂ ਸਾਹਮਣੇ ਵੇਖਦੇ ਹਨ। ਪੰਜਾਬ ਵਿੱਚ ਮੁੱਖ ਮੰਤਰੀ ਸਾਹਿਬ, ਪਿੰਡ-ਪਿੰਡ ਵਿੱਚ ਕਈ ਅਜਿਹੇ ਸਿਆਣੇ ਪੈਰੋਕਾਰ ਨੇ ਜਿਹੜੇ ਪਿੰਡ ਦੀ ਸੇਵਾ, ਸਮਾਜ ਸੇਵੀ ਸਾਧਨਾ 'ਚ ਲੱਗੇ ਹੋਏ ਨੇ। ਉਹ ਬੜਾ ਆਪਣੇ ਆਪ ਨੂੰ ਧਰਮ ਕਰਮ ਵਾਲੇ ਵਿਅਕਤੀ ਦੱਸਦੇ ਨੇ, ਪਰ ਉਹਨਾਂ ਨੇ ਆਪਣੇ ਆਪਣੇ ਪਿੰਡਾਂ 'ਚ ਦਸ, ਵੀਹ, ਪੱਚੀ, ਤੀਹ, ਪਤਾ ਨਹੀਂ ਕਿੰਨੇ ਲੋਕਾਂ ਨੂੰ ਚਿੱਟਾ ਪੀਣ ਲਾਇਆ ਹੋਇਆ। ਉਹਨਾਂ ਤੇ ਕਲੰਕ ਨਹੀਂ ਲੱਗਾ। ਉਹਨਾਂ ਨੂੰ ਆਪਣੀ ਪਰਸੈਪਸ਼ਨ ਲੋਕਾਂ 'ਚ ਚੰਗੀ ਬਣਾਉਣੀ ਆਉਂਦੀ ਹੈ, ਪਰ ਉਹ ਚਿੱਟੇ ਤੇ ਲੋਕਾਂ ਨੂੰ ਲਾਉਣ ਵਿੱਚ ਧਨ ਚੰਗਾ ਕਮਾ ਗਏ। ਲੋਕ ਉਹਨਾਂ ਦੀ ਇੱਜ਼ਤ ਕਰਦੇ ਨੇ। ਉਹਨਾਂ ਦੀਆਂ ਚਿੱਟੀਆਂ, ਕਾਲੀਆਂ, ਲੰਬੀਆਂ, ਸੋਹਣੀਆਂ ਦਾੜ੍ਹੀਆਂ ਤੇ ਠਾਠੀਆਂ ਦਾ ਸਤਿਕਾਰ ਬਣਿਆ ਹੋਇਆ, ਪਰ ਅਸਲੀ ਤੌਰ ਤੇ ਉਹਨਾਂ ਨੇ ਇਸ ਗੋਰਖ ਧੰਦੇ ਵਿੱਚ ਵੀ ਰੰਗ ਰੰਗੇ ਹਨ। ਹੋਰ ਵੀ ਕਈ ਵੱਡੀਆਂ ਵੱਡੀਆਂ ਮੁੱਛਾਂ ਤਾਂਹ ਨੂੰ ਖੜੀਆਂ ਕਰਕੇ ਜਾਂ ਦਾੜ੍ਹੀਆਂ ਨੂੰ ਹੋਰ ਹੀ ਤਰੀਕੇ ਨਾਲ ਕੱਟ ਕੇ, ਸਿਰ ਗੰਜੇ ਜੇ ਕਰਕੇ ਵੱਡੀਆਂ ਗੱਡੀਆਂ ਤੇ ਮੋਟਰਸਾਈਕਲਾਂ 'ਚ ਘੁੰਮਦੇ ਵੇਖੇ ਨੇ, ਪਰ ਧੰਦਾ ਉਹਨਾਂ ਦਾ ਵੀ ਚਿੱਟੇ ਨਾਲ ਜੁੜਿਆ ਹੋਇਆ, ਪੈਸਾ ਉਹਨਾਂ ਕੋਲ ਵੀ ਚਿੱਟੇ ਤੋਂ ਹੀ ਆਉਂਦਾ। ਮੁੱਖ ਮੰਤਰੀ ਸਾਹਿਬ, ਕਿਤੇ ਧਿਆਨ ਨਾਲ ਵਾਚੋ, ਇੱਕ ਪੁਲਿਸ ਦੇ ਜੀਓ ਰੈਂਕ ਦੇ ਅਫਸਰ ਦੀ, ਇੱਕ ਐਸਐਚਓ ਦੀ, ਇੱਕ ਥਾਣੇ ਦੇ ਮੁਨਸ਼ੀ ਦੀ ਕਿੰਨੀ ਕੁ ਤਨਖਾਹ ਆ? ਇਹਨਾਂ ਦੇ ਘਰਾਂ 'ਚ ਗੱਡੀਆਂ, ਕੋਠੀਆਂ, ਕਾਰਾਂ ਵੇਖਿਓ। ਜੇ ਸੌ ਬੰਦਾ ਤੁਸੀਂ ਦੇਖੋਗੇ ਤਾਂ ਇਮਾਨਦਾਰ ਬੰਦੇ ਤੁਹਾਨੂੰ ਮੋਟਰਸਾਈਕਲ, ਸਕੂਟਰਾਂ ਤੇ ਆਮ ਪੁਰਾਣੀਆਂ ਕਾਰਾਂ ਤੇ ਜੀਣ ਵਾਲੇ ਦੋ ਚਾਰ ਹੀ ਲੱਭਣਗੇ। ਇਹਨਾਂ ਦੇ ਘਰਾਂ 'ਚ ਬੜੀਆਂ ਲਗਜ਼ਰੀ ਸਹੂਲਤਾਂ ਨੇ। ਮੁੱਖ ਮੰਤਰੀ ਸਾਹਿਬ, ਹੁਣ ਪੁਲਿਸ ਕੋਲ ਪੈਸਾ ਕਿੱਥੋਂ ਆਉਂਦਾ ਹੈ? ਲੜਾਈਆਂ ਝਗੜਿਆਂ ਦੇ ਪੈਸਿਆਂ 'ਚ ਕੋਈ ਬਹੁਤੀ ਗੱਲ ਨਹੀਂ ਹੈ, ਇਹ ਵੱਡਾ ਕਾਰੋਬਾਰ ਹੈ। ਚਿੱਟੇ ਇਹ ਯੁੱਧ ਨਸ਼ੇ ਦੇ ਵਿਰੁੱਧ ਲੜਨ ਲਈ ਜਿਹੜੇ ਯੁੱਧ ਲੜਨ ਵਾਲੇ ਸਿਪਾਹੀ ਨੇ, ਉਹਨਾਂ ਦੇ ਦਾਗ ਧੋਣੇ ਤੇ ਹਟਾਉਣੇ ਸਮੇਂ ਦੀ ਲੋੜ ਹੈ। ਤੁਹਾਡੇ ਤੋਂ ਇਹ ਆਸ ਕੀਤੀ ਜਾ ਸਕਦੀ ਹੈ, ਤੁਸੀਂ ਪੰਜਾਬ ਲਈ ਫਿਕਰਮੰਦ ਹੋ, ਤੁਹਾਨੂੰ ਪੰਜਾਬ ਦਾ ਮੋਹ ਹੈ, ਤੁਹਾਨੂੰ ਪੰਜਾਬ ਦਾ ਦੁੱਖ ਹੈ, ਤੁਸੀਂ ਬਹੁਤ ਚੰਗੇ ਰਾਈਟਰ ਹੋ। ਤੁਸੀਂ ਲੱਸੀ ਦੀ ਗੱਲ ਕੀਤੀ ਹੈ ਕਿ ਲੱਸੀ ਪੀ ਕੇ ਵੇਖੋ ਸਾਡੇ ਪਿੰਡ ਦੀ, ਲਿਮਕਾ ਭੁੱਲ ਜਾਓਗੇ। ਜਿਸ ਬੰਦੇ ਨੂੰ ਲਿਮਕੇ ਨਾਲੋਂ ਲੱਸੀ ਪਿਆਰੀ ਲੱਗਦੀ ਹੈ, ਉਹਨੂੰ ਪੰਜਾਬ ਦੀਆਂ ਮਾਵਾਂ ਦੇ ਦਰਦ ਦਾ ਅਨੁਭਵ ਕਿਉਂ ਨਹੀਂ ਹੋਵੇਗਾ? ਮੁੱਖ ਮੰਤਰੀ ਸਾਹਿਬ, ਮੈਂ ਇੱਕ ਆ ਕਿਸੇ YouTube channel ਤੇ ਇੱਕ ਨੌਜਵਾਨ ਕੁੜੀ ਦੀ ਵੀਡੀਓ ਵੇਖੀ ਹੈ, ਉਹ ਵੀਡੀਓ ਇੱਥੇ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਵੇਖੋ ਉਸ ਦੀ ਜ਼ਿੰਦਗੀ ਦੀ ਤਰਾਸਦੀ, ਉਸ ਨੂੰ ਕਿਵੇਂ ਨਸ਼ੇ ਦੇ ਜਾਲ 'ਚ ਫਸਾਇਆ ਗਿਆ, ਉਸ ਨੂੰ ਕਿਵੇਂ ਜਿਸਮਾਨੀ ਤੌਰ ਤੇ ਵੇਚਿਆ ਗਿਆ, ਉਹਦੇ ਹੱਡ ਮਾਸ ਤੇ ਲੋਕਾਂ ਨੇ ਪੈਸੇ ਖਰਚ ਕੇ ਆਨੰਦ ਲਏ ਨੇ ਤੇ ਉਹ ਨਸ਼ੇ ਨਾਲ ਕਲਪ ਰਹੀ ਹੈ, ਵਿਲਕ ਰਹੀ ਹੈ। ਨਸ਼ਾ ਛੁੱਟਣ ਦੀ ਉਸ ਨੂੰ ਕੋਈ ਆਸ ਨਹੀਂ ਲੱਗਦੀ। ਉਸ ਦੀ ਬਾਂਹ ਕੌਣ ਫੜੇਗਾ? ਕਿਹੜੀ ਸਮਾਜ ਸੇਵੀ ਸੰਸਥਾ ਉਸ ਨੂੰ ਸੰਭਾਲੇਗੀ? ਨਹੀਂ ਸੰਭਾਲੇਗੀ। ਕਿਉਂ ਨਹੀਂ ਸੰਭਾਲੇਗੀ? ਕਿਉਂਕਿ ਉਹ ਕਲੰਕਿਤ ਹੈ। ਉਸ ਨੂੰ ਕਲੰਕਿਤ ਕੀਤਾ ਕਿਸਨੇ ਹੈ? ਉਹ ਕਲੰਕਿਤ ਹੋਈ ਕਿਵੇਂ ਹੈ? ਅਜਿਹਾ ਕਰਨ ਵਾਲਿਆਂ ਨੂੰ ਸਜ਼ਾ ਕੌਣ ਦੇਵੇਗਾ? ਕਦੋਂ ਦੇਵੇਗਾ? ਉਸ ਦੀ ਜ਼ਿੰਦਗੀ ਨੂੰ ਬਚਾਉਣ ਲਈ ਕੌਣ ਅੱਗੇ ਆਏਗਾ? ਇਹ ਆਪਣੇ ਆਪ ਵਿੱਚ ਵੱਡਾ ਸਵਾਲ ਹੈ। ਇਹ ਇੱਕ ਕੁੜੀ ਹੈ ਜਿਸ ਨੂੰ ਕਿਸੇ YouTube channel ਨੇ ਜਨਤਕ ਕੀਤਾ। ਇਸ ਤਰ੍ਹਾਂ ਦੀਆਂ ਕਿੰਨੀਆਂ ਕੁੜੀਆਂ ਪਤਾ ਨਹੀਂ ਸਕਰੀਨ ਦੇ ਪਿੱਛੇ ਕੈਦ ਕੱਟ ਰਹੀਆਂ ਨੇ, ਜ਼ਿੰਦਗੀ ਨੂੰ ਕੋਹ ਰਹੀਆਂ ਨੇ। ਉਹਨਾਂ ਨੂੰ ਮੌਤ ਵੀ ਨੇੜੇ ਨਜ਼ਰ ਨਹੀਂ ਆਉਂਦੀ ਤੇ ਜ਼ਿੰਦਗੀ ਦਾ ਆਨੰਦ ਵੀ ਬੜੀ ਦੂਰ ਹੈ। ਪੇਸ਼ ਹੈ ਇਸ ਲੜਕੀ ਦੀ ਵੀਡੀਓ, ਜਿਸ ਨਾਲ ਜੋ ਵਾਪਰਿਆ ਇਹ ਆਪਣੇ ਜ਼ਬਾਨੀ ਸੁਣਾ ਰਹੀ ਹੈ। ਇਹ ਤੇ ਗੌਰ ਕੌਣ ਕਰੇਗਾ, ਇਸ ਦੀ ਮੈਨੂੰ ਉਡੀਕ ਰਹੇਗੀ।
ਕੀ ਨਾਮ ਉਧਰ?
ਮੇਰਾ ਨਾਂ ਹਰਮਨਜੋਤ ਕੌਰ।
ਚਿੱਟੇ ਦੀ ਆਦੀ ਹੋ ਚੁੱਕੀ ਆ, ਕੀ ਕਾਰਨ ਹੈ? ਸ਼ੌਂਕ ਨਾਲ ਲਾਉਣੀ ਹੈ ਕਿ ਜਾਂ ਕੋਈ ਮਜਬੂਰੀ ਹੈ?
ਮਜਬੂਰੀ ਆ।
ਕੀ ਮਜਬੂਰੀ?
ਇੱਕ ਲੜਕਾ ਆਇਆ ਸੀ ਮੇਰੀ ਲਾਈਫ ਵਿੱਚ ਪੰਜ ਸਾਲ ਪਹਿਲਾਂ ਤੇ ਉਹ ਨਾਲ ਮੈਂ ਰਿਲੇਸ਼ਨ ਵਿੱਚ ਰਹਿੰਦੀ ਸੀ। ਛੇ ਮਹੀਨੇ ਉਹਦੇ ਨਾਲ ਰਿਲੇਸ਼ਨ 'ਚ ਰਹੀ ਹਾਂ ਤੇ ਬਾਅਦ ਵਿੱਚ ਉਹ ਚਿੱਟਾ ਪੀਂਦਾ ਹੁੰਦਾ ਸੀ, ਉਹਨੂੰ ਮੈਂ ਰੋਕਦੀ ਹੁੰਦੀ ਸੀ ਤੇ ਉਹ ਆਪ ਤਾਂ ਹਟਿਆ ਨਹੀਂ, ਉਹਨੇ ਮੈਨੂੰ ਵੀ ਲਾ ਦਿੱਤਾ।
ਲੜਕਾ ਕੌਣ ਆ ਤੇ ਕਿੱਥੋਂ ਦਾ ਰਹਿਣ ਵਾਲਾ?
ਰਾਜਵਿੰਦਰ ਸਿੰਘ ਉਹਦਾ ਨਾਮ ਆ, ਮੋਗੇ ਦਾ ਰਹਿਣ ਵਾਲਾ।
ਮੋਗੇ ਕੋਈ ਪਿੰਡ ਕੇ ਖਾਸ ਮੋਗਾ?
ਨਹੀਂ, ਮੋਗੇ ਪਿੰਡ ਆ।
ਅੱਛਾ।
ਸ਼ੇਰਪੁਰ ਜਾ ਕੇ, ਸ਼ੇਰਪੁਰ ਤੋਂ ਅੱਗੇ ਚਾਂਗਲੀ ਪਿੰਡ ਆ, ਉੱਥੇ ਰਹਿ ਰਿਹਾ ਆਪਣੀ ਭੈਣ ਕੋਲ ਜਾ ਕੇ।
ਹੂੰ। ਭੈਣ ਦਾ ਨਾਮ ਕੀ ਹੈ?
ਕੀ ਨਾਂ ਸੀ? ਕੁਲਦੀਪ ਕੌਰ।
ਕਿੰਨਾ ਚਿਰ ਰਿਲੇਸ਼ਨ ਚ ਰਹੀ ਉਹਦੇ ਨਾਲ?
ਉਹਨਾਂ ਮੈਂ ਤਿੰਨ ਚਾਰ ਸਾਲ ਰਿਲੇਸ਼ਨ 'ਚ ਰਹੀ ਹਾਂ।
ਉਹ ਵੀ ਨਸ਼ੇ ਕਰਦਾ ਹੈ?
ਉਹ ਵੀ ਨਸ਼ੇ ਕਰਦਾ ਸੀ ਤੇ ਮੈਂ ਉਹਨੂੰ ਰੋਕਦੀ ਹੁੰਦੀ ਸੀ।
ਹੂੰ।
ਬਾਅਦ ਵਿੱਚ ਉਹਨੇ ਮੈਨੂੰ ਨਸ਼ੇ ਤੇ ਲਾਤਾ ਤੇ ਇੱਕ ਦਿਨ ਉਹ ਫੜਿਆ ਗਿਆ, ਜੇਲ੍ਹ 'ਚ ਚਲ ਗਿਆ ਤੇ ਬਾਅਦ 'ਚ ਉਹਦੀ ਮਾਂ ਮੈਨੂੰ ਗਲਤ ਕੰਮਾਂ 'ਚ ਪਾਤਾ। ਉਹਦੀ ਮਾਂ ਨੇ ਕਹਿੰਦੀ ਕਿ ਗਲਤ ਕੰਮ ਮਤਲਬ ਹੋਟਲਾਂ 'ਚ ਘਲਾਉਂਦੀ ਹੁੰਦੀ ਸੀ ਬੈਡ ਰਿਲੇਸ਼ਨ ਤੇ।
ਗਲਤ ਕੰਮ ਮਤਲਬ ਕੀ ਕਰਦੀ ਰਹੀ ਤੁਹਾਨੂੰ? ਹੂੰ। ਅੱਛਾ।
ਕਹਿੰਦੀ ਹੁੰਦੀ ਸੀ ਮੈਨੂੰ ਤਿੰਨ ਹਜ਼ਾਰ ਰੁਪਈਆ ਚਾਹੀਦਾ ਵਾ ਤੇ ਮੇਰੇ ਲੜਕੇ ਨੂੰ ਵੀ ਪੈਸੇ ਭੇਜ ਜੇਲ੍ਹ ਵਿੱਚ ਤੇ ਉਹਦੀਆਂ ਜ਼ਮਾਨਤਾਂ ਵੀ ਤੂੰ ਕਰਾ।
ਹੂੰ ਹੂੰ
ਫ- ਫੜਿਆ ਉਹ ਆਪਣੀ ਗਲਤੀ ਨਾਲ ਗਿਆ ਤੇ ਦੋਸ਼ ਮੇਰੇ ਤੇ ਲਾਉਂਦੀ ਸੀ। ਗਲਤੀਆਂ ਕਰਦਾ ਹੁੰਦਾ ਸੀ, ਕਦੀ ਕਿਸੇ ਦਾ ਫੋਨ ਖੋਹ ਲਿਆ, ਕਦੀ ਕੁਛ ਕਰ ਲਿਆ, ਕਦੀ ਕੁਛ ਕਰ ਲਿਆ, ਚੋਰੀਆਂ ਕਰਦਾ ਹੁੰਦਾ ਸੀ।
ਹੂੰ ਤੇ ਤੈਨੂੰ ਜਦੋਂ ਪਤਾ ਸੀ ਉਹ ਚੋਰ ਆ, ਫਿਰ ਤੂੰ ਆਪਣਾ ਰਿਲੇਸ਼ਨ ਤੋੜਨ ਦੀ ਕੋਸ਼ਿਸ਼ ਕਿਉਂ ਨਹੀਂ ਕੀਤੀ ਉਹਦੇ ਨਾਲ?
ਰਿਲੇਸ਼ਨ ਤੋੜਨ ਦੀ ਕੋਸ਼ਿਸ਼ ਕੀਤੀ, ਬਾਅਦ ਵਿੱਚ ਉਹਨਾਂ ਨੇ ਮੈਨੂੰ ਮਜਬੂਰ ਕਰਤਾ ਸੀ।
ਹੂੰ
ਜਦੋਂ ਮੈਂ ਰਿਲੇਸ਼ਨ ਤੋੜਤਾ ਫਿਰ ਚਾਰ ਸਾਲ ਬਾਅਦ।
ਹੁਣ ਭਗਵੰਤ ਮਾਨ ਸਰਕਾਰ ਕਹਿੰਦੀ ਹੈ ਕਿ ਨਸ਼ਾ ਅਸੀਂ ਖਤਮ ਕਰ ਰਹੇ ਹਾਂ, ਪਰ ਤੁਹਾਨੂੰ ਨਸ਼ਾ ਕਿਤੇ ਨਾ ਕਿਤੇ ਦੇਖਿਆ ਜਾਂਦੇ ਇੱਥੋਂ ਇੱਥੋਂ ਪਿੰਡੋਂ ਇੱਥੋਂ ਤਰਨਤਾਰਨ ਤੋਂ ਮਿਲ ਜਾਂਦਾ?
ਹਾਂਜੀ।
ਘਰੇ ਫੜਾ ਜਾਂਦੇ ਆ ਕਿ ਜਾਂ ਲਿਆਉਣਾ ਪੈਂਦਾ?
ਨਹੀਂ ਲੈ ਕੇ ਆਉਣਾ ਪੈਂਦਾ।
ਕਿੰਨੇ ਦੀ ਲੈ ਕੇ ਆਉਂਦੇ ਜੀ, ਕਿੰਨੇ?
ਮੈਂ ਪੰਜ ਸੌ ਦਾ।
ਪੰਜ ਸੌ ਦਾ ਡੇਲੀ ਦਾ, ਪੰਜ ਸੌ ਦਾ ਪੀਣੀ ਤੂੰ?
ਹਾਂਜੀ।
ਤੇ ਜੇ ਹੁਣ ਛੱਡਣ ਦੀ ਕੋਸ਼ਿਸ਼ ਕਰਨੀ?
ਹਾਂਜੀ।
ਹੁਣ ਜਿਹੜੇ ਲੜਕੇ ਨੇ ਤੇਰੇ ਨਾਲ ਧੋਖਾ ਕੀਤਾ ਵਾ, ਤੈਨੂੰ ਨਸ਼ੇ ਤੇ ਲਾਇਆ ਵਾ, ਪ੍ਰਸ਼ਾਸਨ ਕੋਲੋਂ ਕੀ ਮੰਗ ਕਰਦੀ ਆ ਵੀ ਉਹਨੂੰ ਕੀ ਸਜ਼ਾ ਮਿਲਣੀ ਚਾਹੀਦੀ?
ਮੈਂ ਪ੍ਰਸ਼ਾਸਨ ਕੋਲੋਂ ਉਹੀ ਮੰਗ ਕਰਦੀ ਹਾਂ ਕਿ ਉਹਨੂੰ ਜੇਲ੍ਹ ਦੀਆਂ ਸਲਾਖਾਂ ਪਿੱਛੇ ਜਾਵੇ, ਕਿਉਂਕਿ ਉਹਨੇ ਮੇਰੀ ਜ਼ਿੰਦਗੀ ਖਰਾਬ ਕਰਤੀ ਆ।
ਭਗਵੰਤ ਮਾਨ ਸਰਕਾਰ ਨੂੰ ਕੀ ਕਹਿਣਾ ਚਾਹੁੰਦੀ?
ਕਿ ਉਹਨੂੰ ਜਲਦ ਤੋਂ ਜਲਦ ਫੜਿਆ ਜਾਵੇ।
ਤੂੰ ਨਸ਼ਾ ਛੱਡਣਾ ਚਾਹੁੰਦੀ ਹੁਣ?
ਹਾਂਜੀ।
ਭਗਵੰਤ ਮਾਨ ਸਰਕਾਰ ਨੂੰ ਕੀ ਕਹਿਣਾ ਚਾਹੁੰਦੀ ਹੈ ਕਿ ਮੇਰਾ ਨਸ਼ਾ ਛਡਾਇਆ ਜਾਵੇ?
ਹਾਂਜੀ, ਮੈਂ ਨਸ਼ਾ ਛਡਾਇਆ ਜਾਵੇ, ਮੇਰੀ ਮਦਦ ਕੀਤੀ ਜਾਵੇ, ਬਸ ਮੈਨੂੰ ਕਿਸੇ ਸੈਂਟਰ ਵਗੈਰਾ 'ਚ ਜਾਣਾ ਚਾਹੁੰਦੀ ਹਾਂ ਮੈਂ।
ਛੱਡਣਾ ਚਾਹੁੰਦੀ ਹੋ ਨਸ਼ਾ?
ਹਾਂਜੀ।
ਤੁਸੀਂ ਕਹਿ ਰਹੇ ਸੀ ਕਿ ਇਹ ਤੁਹਾਡੀ ਜਿਹੜੀ ਇਹ ਸੱਸ ਆ, ਉਹ ਤੁਹਾਨੂੰ ਲੋਕਾਂ ਨਾਲ ਗਲਤ ਕੰਮ ਕਰਨ ਵਾਸਤੇ ਭੇਜਦੀ ਹੁੰਦੀ।
ਹਾਂਜੀ, ਰੋਜ਼ ਦਾ ਤਿੰਨ ਹਜ਼ਾਰ, ਰੋਜ਼ ਦਾ ਤਿੰਨ ਹਜ਼ਾਰ ਰੁਪਇਆ ਮੰਗ ਕਰਦੀ ਸੀ ਮੇਰੇ ਕੋਲੋਂ।
ਕੱਲੀ ਸੱਸ ਭੇਜਦੀ ਸੀ? ਕੱਲ ਕੱਲੀ ਤੇਰੀ ਸੱਸ ਭੇਜਦੀ ਕਿ ਸਹੁਰਾ ਵੀ ਵਿੱਚ ਸਾਹਮਣੇ?
ਨਹੀਂ, ਸਹੁਰਾ ਨਹੀਂ ਹੈਗਾ, ਸਹੁਰਾ ਮਰ ਗਿਆ ਸੀ।
ਹਾਂ।
ਵਿਆਹ ਨਹੀਂ ਹੋਇਆ ਮੇਰਾ ਉਹਦੇ ਨਾਲ, ਰਿਲੇਸ਼ਨ 'ਚ ਰਹਿੰਦੀ ਸੀ ਬਸ ਉਹਨਾਂ।
ਰਿਲੇਸ਼ਨ ਚ ਰਹਿੰਦੀ, ਸਰੀਰਕ ਸੰਬੰਧ ਬਣਾਉਂਦੀ ਰਹੀ ਉਹਦੇ ਨਾਲ ਤੇ ਤੈਨੂੰ ਨਸ਼ੇ ਲਾਤਾ ਨੇ।
ਹਾਂਜੀ।
ਠੀਕ ਆ। ਤੇ ਹੁਣ ਇੱਥੋਂ ਤੈਨੂੰ ਨਸ਼ਾ ਪਿੰਡੋਂ ਇੱਥੋਂ ਇੱਥੋਂ ਮਿਲ ਜਾਂਦਾ ਤਰਨਤਾਰਨ ਸਾਹਿਬ ਤੋਂ?
ਹਾਂਜੀ।
ਕਿੰਨੀ ਉਮਰ ਕਿੰਨੀ ਤੇਰੇ ਕੋਲ?
ਮੇਰੀ ਅਠਾਰਾਂ ਸਾਲ।
ਅਠਾਰਾਂ ਸਾਲ। ਪੰਨੀ ਤੇ ਲਾਉਣੀ ਆ ਕਿ ਜਾਂ?
ਪੰਨੀ ਤੇ ਪਹਿਲਾਂ ਟੀਕੇ, ਉਹਨੇ ਟੀਕਿਆਂ ਤੇ ਲਾਇਆ ਸੀ।
ਹਾਂ।
ਮੈਂ ਬੜੀ ਮੁਸ਼ਕਲ ਨਾਲ ਦਵਾਈ ਦਵਾਈ ਖਾ ਕੇ ਹੁਣ ਪੰਨੀ ਤੇ ਆਈ ਆ।
ਹਾਂ।
ਉਹਨੇ ਮੇਰੀ ਜ਼ਿੰਦਗੀ ਇੰਨੀ ਕੁ ਜ਼ਿਆਦਾ ਖਰਾਬ ਕੀਤੀ ਸੀ ਨਾ, ਤੇ ਹਾਰ ਕੇ ਮੈਂ ਉਹਨਾਂ ਰਿਲੇਸ਼ਨ ਖਤਮ ਕਰ ਦਿੱਤਾ ਵਾ।
ਹੂੰ। ਅੱਛਾ।
ਪਰ ਆਪ ਉਹ ਆਪਣੇ ਘਰਦਿਆਂ ਕੋਲ ਰਹਿੰਦਾ ਪਿਆ ਤੇ ਮੈਂ ਇੱਥੇ ਦਰ ਦਰ ਦੇ ਧੱਕੇ ਖਾਂਦੀ ਆ।
ਹੁਣ ਮਾਨ ਸਰਕਾਰ ਨੂੰ ਕੀ ਕਹਿਣਾ ਚਾਹੁੰਦੇ?
ਮਾਨ ਸਰਕਾਰ ਨੂੰ ਇਹੋ ਕਹਿਣਾ ਚਾਹੁੰਦੀ ਹਾਂ ਕਿ ਮੇਰੇ ਹੱਥ ਖੜੇ ਆ, ਮੈਨੂੰ ਇਸ ਕੋਹੜ ਵਿੱਚੋਂ ਕੱਢਿਆ ਜਾਵੇ ਤੇ ਉਹਨੂੰ ਜਲਦ ਤੋਂ ਜਲਦ ਫੜਿਆ ਜਾਵੇ, ਕਿਉਂਕਿ ਜਿਹਨੇ ਮੇਰੀ ਜ਼ਿੰਦਗੀ ਖਰਾਬ ਕੀਤੀ ਆ। ਹੋਰ ਕੁਛ ਨਹੀਂ ਕਹਿਣਾ ਚਾਹੁੰਦੀ।
ਤੁਸੀਂ ਵੇਖੀ ਇਹ ਵੀਡੀਓ, ਇਹਦੀ ਉਸ ਲੜਕੇ ਨਾਲ ਸ਼ਾਦੀ ਵੀ ਨਹੀਂ ਹੋਈ, ਇਹ ਰਿਲੇਸ਼ਨ 'ਚ ਰਹਿੰਦੀ ਸੀ। ਉਸ ਰਿਲੇਸ਼ਨ ਤੋਂ ਇਸ ਨੂੰ ਹੋਟਲਾਂ ਦੇ ਕਮਰਿਆਂ ਤੱਕ ਭੇਜਿਆ ਗਿਆ। ਭੇਜਣ ਵਾਲੇ ਲੋਕ ਕੌਣ ਨੇ, ਕਿਉਂ ਭੇਜਿਆ ਉਹਨਾਂ ਨੇ, ਇਹ ਸਵਾਲ ਹੈ। ਇਸ ਤਰ੍ਹਾਂ ਦੀਆਂ ਮਜਬੂਰ ਹੋਈਆਂ ਕੁੜੀਆਂ ਨੂੰ ਯੂਟਿਲਾਈਜ਼ ਕਰਨਾ ਕਿਹੜੇ ਗੁਨਾਹ ਦੇ ਤਹਿਤ ਆਉਂਦਾ, ਇਸ ਨੂੰ ਕਿਸ ਨੇ ਫੜਨਾ? ਦੂਸਰੀ ਗੱਲ ਬਈ ਅਜਿਹੀਆਂ ਹੋਰ ਬੜੀਆਂ ਕੁੜੀਆਂ ਹੋਣਗੀਆਂ ਜਿਨ੍ਹਾਂ ਨੂੰ ਕਿਸੇ ਨੇ ਨਸ਼ੇ ਤੇ ਲਾ ਲਿਆ ਹੋ, ਨਸ਼ੇ ਤੇ ਲਾ ਕੇ ਇਸ ਹਾਲ ਤੇ ਇਸ ਅਵਸਥਾ ਵਿੱਚ ਛੱਡ ਦਿੱਤਾ ਹੋ। ਬਾਕੀਆਂ ਦੀ ਤਲਾਸ਼ ਤੁਸੀਂ ਖੁਦ ਕਰਿਓ। ਮੇਰੇ ਵੱਲੋਂ ਫਤਿਹ, ਸਤਿ ਸ੍ਰੀ ਅਕਾਲ, ਆਦਾਬ, ਧੰਨਵਾਦ।